DELHI CRIMENEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਿੰਡ ਘੇਰੂ ਵਾਲੇ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਜ਼ਿਲ੍ਹਾ fazilka ਦੇ ਵਿੱਚ ਜਿਹੜਾ ਪਿੰਡ ਘੇਰੂ ਵਾਲਾ ਏ, ਤਾਂ ਅੱਜ ਇੱਥੇ ਸਾਡੇ ਜਿਹੜੇ ਕਮੈਂਟਰ ਵੀਰ ਆ, ਜਿਹੜੇ kabbadi ਦੇ ਜਿਹੜੇ ਅ, ਕ- ਜਿਹੜੇ ਕਮੈਂਟਰ ਆ, ਉਹ ਤਿੰਨੋਂ ਵੀਰ ਸਾਡੇ ਨਾਲ ਮੌਜੂਦ ਆ। ਰਿੰਕੂ ਜੀ ਆ, ਗੋਰਾ ਜੀ ਆ, ਤਾਂ ਸਤਨਾਮ ਖਾਰਾ ਜੀ ਆ। ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆ, ਅਗਲੀ ਅਪਡੇਟ ਕੀ ਆ, ਅੱਜ ਦੇ ਮੇਲੇ ਤੋਂ ਬਾਅਦ ਅਗਲੀ ਅਪਡੇਟ ਕੀ ਆ, ਉਹ ਇਹ ਦੱਸਣਗੇ। ਹਾਂਜੀ ਖਾਰਾ ਜੀ।
ਹਾਂਜੀ, ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਰੋਤੇ ਮੇਰੇ ਭਰਾ ਦੇਖ ਰਹੇ ਆ ਤੇ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਔਰ ਬਹੁਤ-ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਇਹ ਨਗਰ ਵਿੱਚ ਪਹੁੰਚੇ ਹੋ। ਇਹ ਜਾਣਕਾਰੀ kabbadi ਦਾ ਸੀਜ਼ਨ ਚੱਲ ਰਿਹਾ ਜੀ। ਕੱਲ ਨੂੰ ਦਿਨ ਸ਼ੁੱਕਰਵਾਰ ਢਾਣੀ ਦੋਧੀਆਂ ਵਾਲੀ, ਜ਼ਿਲ੍ਹਾ fazilka ਦੇ ਵਿੱਚ ਬਹੁਤ ਵਧੀਆ kabbadi ਦਾ ਮੈਚ ਹੈ, ਸ਼ੋਅ ਮੈਚ ਹੈ ਤੇ ਜਿੱਥੇ ਲੜਕੀਆਂ ਦਾ ਹੀ ਮੈਚ ਹੈ fazilka ਤੇ ਫਿਰੋਜ਼ਪੁਰ ਦਾ, ਔਰ ਇੱਕ ਵੱਡਾ ਮੈਚ ਆ ਸੱਭਿਆਚਾਰਕ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਵੱਡਾ kabbadi ਦਾ ਕੱਪ ਆ ਫਿਰੋਜ਼ਪੁਰ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਸੈਦੇ ਕਾ ਰੋਹਿਲਾ, ਜਿੱਥੇ ਅਕੈਡਮੀ ਦੇ ਮੈਚ ਵੱਡੇ ਮੈਚ ਕਰਾਏ ਜਾ ਰਹੇ ਨੇ। ਪਹਿਲਾ ਇਨਾਮ ਇੱਕ ਲੱਖ ਰੁਪਈਆ ਤੇ ਦੂਜਾ ਇਨਾਮ ਅਠਾਸੀ ਹਜ਼ਾਰ ਰੁਪਈਆ। ਸਾਡੇ ਭਰਾ ਬਹੁਤ ਵਧੀਆ ਹਰ ਸਾਲ kabbadi ਦਾ ਕੱਪ ਕਰਾਉਂਦੇ ਆ।
ਕਿੰਨੀਆਂ ਕੁ ਟੀਮਾਂ ਆ ਰਹੀਆਂ?
ਉੱਥੇ ਤਕਰੀਬਨ ਜੀ ਖੁੱਲੀਆਂ ਟੀਮਾਂ ਜੀ ਨੇ ਤੇ ਦਿਨ ਚੌਵੀ ਮਾਰਚ ਨੂੰ, ਇਹ ਤਰੀਕ ਚੌਵੀ ਮਾਰਚ ਹੈ ਜੀ, ਤੇ ਸਾਡੇ ਭਰਾ ਅੰਤਰਰਾਸ਼ਟਰੀ kabbadi ਖਿਡਾਰੀ ਸੁੱਖਾ ਹਰਦਾਸੇ ਵਾਲਾ ਉਹ ਵੀ ਸੱਦੇ ਲਾ ਰਿਹਾ ਹੈ।
ਹੂੰ ਠੀਕ ਹੈ, ਠੀਕ ਹੈ।
ਸਾਰੀ ਸੰਗਤ ਨੂੰ ਜ਼ਰੂਰ ਪਹੁੰਚਣਾ, ਖਿਡਾਰੀਆਂ ਨੂੰ ਬੇਨਤੀ ਜ਼ਰੂਰ ਪਹੁੰਚਣਾ। ਸਾਡਾ ਵੱਡਾ ਭਰਾ ਆਪਣੇ ਸਮੇਂ ਦਾ ਪ੍ਰਸਿੱਧ kabbadi ਖਿਡਾਰੀ ਤੇ ਅੱਜ ਕੱਲ੍ਹ ਵੱਡਾ ਬਿਜ਼ਨਸ ਬਣ ਗਿਆ ਕੈਨੇਡਾ ਸ਼ਹਿਰ ਟੋਰਾਂਟੋ ਦੇ ਵਿੱਚ, ਅੰਟਾਰੀਓ 'ਚ, ਔਰ ਸਵੀਟ ਮਹਿਲ ਵਾਲਾ ਸੁੱਖਾ ਕੰਗ ਹਰਦਾਸਾ, ਉਹਦੇ ਵੱਲੋਂ ਖੁੱਲੇ ਸੱਦੇ ਆ। ਹਾਂਜੀ ਵੀਰ ਜੀ, ਰਿੰਕੂ ਜੀ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ, ਬਹੁਤ ਵਧੀਆ ਕੱਪ ਕਰਵਾਇਆ ਜਾ ਰਿਹਾ ਸੈਦੇ ਕੇ ਰੋਹਿਲਾ ਦੀ ਧਰਤੀ ਤੇ। ਬਾਈ ਬਲਕਰਨ ਹੋਰੀ ਬਹੁਤ ਵਧੀਆ ਕੱਪ ਕਰਾ ਰਿਹਾ। ਉਸ ਤੋਂ ਬਾਅਦ ਜੇ ਮੈਚਾਂ ਦੀ ਗੱਲ ਕਰੀਏ ਆ, ਪੰਦਰਾਂ, ਤੇਰਾਂ, ਚੌਦਾਂ ਅਪ੍ਰੈਲ ਤੱਕ ਫੁੱਲ ਮੈਚ ਚੱਲਣੇ ਆ। ਪੱਚੀ ਤੇ ਛੱਬੀ ਨੂੰ ਘੱਟਿਆਂ ਵਾਲੀ ਦੇ ਵਿੱਚ ਮੇਲਾ ਹੋਊਗਾ, kabbadi ਦਾ ਟੂਰਨਾਮੈਂਟ ਹੋਊਗਾ। ਸੂਬੇਦਾਰ ਹਰਭਜਨ ਸਿੰਘ ਜੀ ਕਰਾ ਰਹੇ ਆ, ਨਾਲ ਵਿਜੇ ਹੋਰੀ, ਗੁਰਪ੍ਰੀਤ ਹੋਰੀ। ਬਹੁਤ ਵਧੀਆ, ਜਿੱਥੇ ਵੀ ਵਧੀਆ ਪ੍ਰਾਈਜ਼ ਰੱਖੇ ਹੋਏ ਆ, ਚੋਟੀ ਦੀਆਂ ਟੀਮਾਂ ਜਿਹੜੀਆਂ ਪੁੱਜ ਰਹੀਆਂ। ਤੀਹ ਮਾਰਚ ਨੂੰ ਢਿੱਪਾਂ ਵਾਲੀ ਦੇ ਵਿੱਚ ਖੇਡ ਮੇਲਾ ਹੋਊਗਾ ਤੇ ਉੱਥੇ ਵੀ ਬਹੁਤ ਵਧੀਆ ਟੀਮਾਂ ਜਿਹੜੀਆਂ ਪੁੱਜ ਰਹੀਆਂ। ਇਹ ਜਿਹੜੇ ਮੈਚ ਆ, ਕੱਲ ਨੂੰ ਕੱਲ ਨੂੰ ਸ਼ੁੱਕਰਵਾਰ ਨੂੰ ਢਾਣੀ ਦੋਧੀਆਂ ਵਾਲੀ ਦੇ ਵਿੱਚ ਵੀ ਵਧੀਆ ਮੈਚ ਹੋਣਗੇ ਤੇ ਗੁਰੂ ਹਰਸਹਾਏ ਦੇ ਲਾਗੇ ਕਰਕੇ ਪਿੰਡਾ ਲੈਪੋਂ, ਉੱਥੇ ਵੀ ਕੁੜੀਆਂ ਦੀਆਂ ਆਲ ਓਪਨ ਦੀਆਂ ਅੱਠ ਬੁੱਕ ਕੀਤੀਆਂ ਟੀਮਾਂ ਦੇ ਮੈਚ ਜਿਹੜੇ ਕਰਵਾਏ ਜਾਣਗੇ। ਤੇ ਬਾਈ ਤੇ ਤੇਈ ਤਰੀਕ ਨੂੰ ਝੋਰੜ ਪਿੰਡ ਦੇ ਵਿੱਚ ਵਾਲੀਬਾਲ ਦਾ ਬਹੁਤ ਤਕੜਾ ਟੂਰਨਾਮੈਂਟ ਖੇਡਿਆ ਜਾ ਰਿਹਾ, ਆਪਾਂ ਉੱਥੇ ਵੀ ਪੁੱਜ ਰਹੇ ਹਾਂ। ਸੋ ਇਹ ਸਾਡੇ ਜਿਹੜੇ kabbadi ਦੇ ਟੂਰਨਾਮੈਂਟ ਨੇ, ਤੇਰਾਂ ਤੇ ਚੌਦਾਂ ਮਾਰਚ ਤੱਕ ਫੁੱਲ ਜਿਹੜਾ ਸੀਜ਼ਨ ਆ, ਹਰ ਥਾਂ ਤੇ ਇੱਕ ਦਿਨ ਦੇ ਵਿੱਚ ਘੱਟੋ ਘੱਟ ਪੰਦਰਾਂ ਤੋਂ ਵੀਹ ਟੂਰਨਾਮੈਂਟ ਪੰਜਾਬ ਭਰ ਦੇ ਵਿੱਚ kabbadi ਦੇ ਚੱਲ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਕਮੇਟੀਆਂ ਦਾ, ਜਿਹੜੀਆਂ kabbadi ਨੂੰ ਪ੍ਰਮੋਟ ਕਰਦੀਆਂ, ਉਤਸ਼ਾਹਿਤ ਕਰਦੀਆਂ ਇਹਨਾਂ ਖਿਡਾਰੀਆਂ ਨੂੰ, ਤੇ ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਦਰਸ਼ਕ ਵੀਰ ਵੀ kabbadi ਦੇ ਖਿਡਾਰੀਆਂ ਦਾ ਹੌਸਲਾ ਵਧਾਉਂਦੇ ਆ ਤੇ ਕਬੱਡੀ ਦੇ ਖੇਡ ਮੈਦਾਨਾਂ ਦੀ ਰੌਣਕ ਨੂੰ ਵਧਾਉਂਦੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੀ ਤੁਹਾਡੇ ਚੈਨਲ ਦਿੱਲੀ crimenews ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਅਪਡੇਟ ਸਮੇਂ-ਸਮੇਂ ਤੇ ਇਲਾਕੇ ਦੀ ਦਿੰਦੇ
ਰਿੰਕੂ ਜੀ, ਅੱਜ ਤੁਸੀਂ ਘੇਰੂ ਵਾਲੇ ਪਿੰਡ ਦੇ ਵਿੱਚ ਪਹੁੰਚੇ ਮੇਲੇ 'ਚ, ਕਿਹੜੇ ਕਿਹੜੇ ਪ੍ਰਬੰਧਕ ਸੀ ਇੱਥੇ ਤੇ ਕਿਸ ਤਰ੍ਹਾਂ ਦਾ ਮੇਲਾ ਰਿਹਾ?
ਮੇਲੇ ਦੇ ਪ੍ਰਬੰਧ ਬਹੁਤ ਵਧੀਆ ਸੀ ਜੀ, ਬਹੁਤ ਵਧੀਆ। ਜੋ ਚੋਟੀ ਦੀਆਂ ਟੀਮਾਂ ਜਿਹੜੀਆਂ ਦੋ ਪੁੱਜੀਆਂ ਸੀ ਪਹਿਲਾਂ ਛੋਟੇ ਬੱਚਿਆਂ ਦੇ ਜਿਹੜੇ ਪੰਜ ਸੱਤ ਮੈਚ ਹੋਏ ਤੇ ਉਹਦੇ ਵੀ ਬਹੁਤ ਵਜਨੀ ਕਬੱਡੀ ਦੇ ਸਾਰੇ ਵਧੀਆ ਪਲੇਅਰ ਪੁੱਜੇ ਸੀ। ਤੇ ਉਸ ਤੋਂ ਬਾਅਦ ਓਪਨ ਦੇ ਮੈਚ ਜਿਹੜੇ ਹੋਏ ਆ ਉਹਦੇ ਵਿੱਚ ਵੀ ਬਹੁਤ ਚੋਟੀ ਦੇ ਪਲੇਅਰ ਜਿਹੜੇ ਪੁੱਜੇ ਸੀ। ਕਾਂਗੇ ਦੀ ਟੀਮ ਸੀ, ਇੱਕ ਖਾਈ ਦੀ ਟੀਮ ਸੀ, ਸਾਰੇ ਵਧੀਆ ਇੰਟਰਨੈਸ਼ਨਲ ਵੀ ਖੇਡੇ ਸੀ ਕਈ, ਕੋਈ ਮੋਟਰਸਾਈਕਲਾਂ ਦਾ ਜੇਤੂ ਸੀ, ਕੋਈ ਕਾਰਾਂ ਦਾ, ਕੋਈ ਫਰਿੱਜਾਂ ਦਾ, ਸਾਰੇ ਪਲੇਅਰ ਬਹੁਤ ਵਧੀਆ ਪਹੁੰਚੇ। ਤੇ ਸਾਡੇ ਸੂਬੇਦਾਰ ਜਗਜੀਤ ਸਿੰਘ ਜੀ, ਉਹਨਾਂ ਦੇ ਨਾਲ ਜਿਹੜੀ ਬਾਈ ਸ਼ਿਸ਼ਪਾਲ ਹੋਰੀ, ਗੁਰਬਚਨ ਹੋਰੀ, ਜਗਸੀਰ ਘੋਲੇ ਹੋਰੀ, ਸਾਰਿਆਂ ਨੇ ਬਹੁਤ ਵਧੀਆ ਰਲ ਮਿਲ ਕੇ ਸੇਵਾ ਨਿਭਾਈ। ਤੇ ਸਾਡੇ ਕੁਲਵਿੰਦਰ ਸਿੰਘ ਜੀ ਵਿਰਕ ਸਾਹਿਬ ਸਰਪੰਚ ਘੇਰੂ ਵਾਲੇ ਤੋਂ, ਉਹਨਾਂ ਦੇ ਵੱਡੇ ਯੋਗਦਾਨ ਸੀ ਜੋ ਹਰ ਸਾਲ ਹੀ ਚੇਤ ਦੇ ਪਹਿਲੇ ਵੀਰਵਾਰ ਇੱਥੇ ਚੱਕ ਘੇਰੂ ਵਾਲੇ ਦੇ ਵਿੱਚ ਮੇਲਾ ਹੁੰਦਾ ਤੇ ਸਾਰਾ ਨਗਰ ਰਲ ਮਿਲ ਕੇ ਸਹਿਯੋਗ ਦਿੰਦਾ ਜੀ।
ਸੋ ਇਹ ਸੀ ਸਾਡੇ ਕਮੈਂਟਰ ਵੀਰ ਜਿਹੜੇ ਕਬੱਡੀ ਦੇ ਵਿੱਚ ਪੂਰੀ ਧੱਕ ਪਾਉਂਦੇ ਆ। ਤਾਂ ਅਸੀਂ ਸਭ ਤੋਂ ਪਹਿਲਾਂ ਸੌਰੀ ਫੀਲ ਕਰਦੇ ਆ ਕਿਉਂਕਿ ਅਸੀਂ ਥੋੜਾ ਜਿਹਾ ਲੇਟ ਹੋ ਗਏ, ਕਿਸੇ ਖਾਸ ਕੰਮ ਦੇ ਵਿੱਚ ਬਿਜ਼ੀ ਸੀਗੇ। ਤਾਂ ਅੱਜ ਅਸੀਂ ਵੀਰਾਂ ਤੋਂ ਜਾਣਕਾਰੀ ਤਾਂ ਲਈ ਆ ਕਿਉਂਕਿ ਹਰ ਮੇਲੇ ਦੀ ਜਿਹੜੀ ਅਪਡੇਟ ਆ ਇਹਨਾਂ ਦੇ ਕੋਲ ਪਹਿਲਾਂ ਆਉਂਦੀ ਆ, ਸਾਨੂੰ ਥੋੜੀ ਜਿਹੀ ਘੱਟ ਪਤਾ ਲੱਗਦਾ ਮੇਲਿਆਂ ਦਾ, ਇਹਨਾਂ ਵੀਰਾਂ ਦੇ ਕੋਲੇ ਪਹਿਲਾਂ ਆਉਂਦੀ ਆ। ਤਾਂ ਅੱਜ ਇਹਨਾਂ ਦੇ ਕੋਲੋਂ ਜੋ ਵੀ ਅਸੀਂ ਜਾਣਕਾਰੀ ਲਈ ਆ, ਤੁਸੀਂ ਉਹ ਮੇਲਿਆਂ ਤੇ ਪੁੱਜਣ ਦੀ ਕਿਰਪਾਲਤਾ ਜ਼ਰੂਰ ਕਰਨੀ। ਕੱਲ ਨੂੰ ਹੀ ਪਿੰਡ ਜ਼ਿਲ੍ਹਾ fazilka ਦੇ ਵਿੱਚ ਪਿੰਡ ਢਾਣੀ ਦੋਧੀਆਂ ਵਾਲੀ ਵਿੱਚ ਬਹੁਤ ਭਾਰੀ ਇਕੱਠ ਦੇ ਨਾਲ ਜਿਹੜਾ ਮੇਲਾ ਹੈ ਤੇ ਖਾਰਾ ਜੀ ਵੀ ਪਹੁੰਚ ਰਹੇ ਆ, ਸਤਨਾਮ ਖਾਰਾ ਜੀ, ਰਿੰਕੂ ਜੀ ਪਹੁੰਚਣਗੇ, ਗੋਰਾ ਜੀ ਪਹੁੰਚਣਗੇ, ਜਿਨ੍ਹਾਂ ਨੇ ਇੱਥੇ ਆਪਣੇ ਆਪਣੇ ਵਿਚਾਰ ਰੱਖਣੇ ਆ ਤਾਂ ਲੋਕਾਂ ਨਾਲ ਜਿਹੜੀ ਗੱਲਬਾਤ ਕਰਨੀ ਆ। ਤਾਂ ਅੱਜ ਅਸੀਂ ਘੇਰੂ ਵਾਲੇ ਦੇ ਵਿੱਚ ਮੌਜੂਦ ਆ, ਜਗਜੀਤ ਨਾਲ ਵੀ ਗੱਲ ਕਰਦੇ ਆ, ਸਾਡੇ ਜਿਹੜੇ ਫੌਜੀ ਸਾਹਿਬ ਆ ਇੱਥੋਂ ਦੇ, ਜਿਹੜੇ ਸਾਡੇ ਮੇਨ ਆ ਜਿਹੜੇ ਫੌਜੀ ਸਾਹਿਬ ਜਗਜੀਤ ਜੀ, ਉਹ ਵੀ ਪਹੁੰਚ ਗਿਆ ਸਾਡੇ ਕੋਲੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਜਗਜੀਤ ਜੀ ਨਾਲ, ਕਿਉਂਕਿ ਜਿਹੜਾ ਅੱਜ ਮੇਲਾ ਸੀ ਘੇਰੂ ਵਾਲੇ ਦੇ ਵਿੱਚ ਉਹਨਾਂ ਨਾਲ ਗੱਲਬਾਤ ਕਰਦੇ ਕਿਸ ਤਰ੍ਹਾਂ ਦਾ ਰਿਹਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਅਸੀਂ ਲੇਟ ਹੋ ਗਏ, ਸੌਰੀ ਫੀਲ ਕਰਦੇ ਆ, ਪਰ ਫਿਰ ਵੀ ਅੱਜ ਜਿਹੜਾ ਮੇਲਾ ਰਿਹਾ ਸੀ ਕਿਸ ਤਰ੍ਹਾਂ ਦਾ ਰਿਹਾ, ਮਾੜਾ ਜਿਹੀ ਜਾਣਕਾਰੀ ਦਿਓ ਜੀ।
ਹਾਂਜੀ, ਪਹਿਲਾਂ ਤਾਂ ਤੁਸੀਂ ਇੱਥੇ ਆਏ, ਤੁਹਾਡਾ ਜੀ ਆਇਆਂ ਨੂੰ। ਤਾਂ ਮੇਲਾ ਬਹੁਤ ਵਧੀਆ ਸੀ, ਬਹੁਤ ਬਾਬੇ ਜੀ ਨੇ ਕਿਰਪਾ ਕੀਤੀ, ਸਾਰਾ ਸਾਡਾ ਨਗਰ ਜਿਹੜਾ ਰਲ ਕੇ ਮੇਲਾ ਮਨਾਉਂਦਾ, ਜਿਵੇਂ ਕਿ ਤੁਹਾਨੂੰ ਪਤਾ ਤੁਸੀਂ ਸਾਡੇ ਗੁਆਂਢ ਰਹਿੰਦੇ ਹੋ। ਤੇ ਇਹਦਾ ਸਾਡਾ ਉਦੇਸ਼ ਇਹੀ ਆ ਵੀ ਜਿਹੜੇ ਸਾਡੀ ਫੁਲਵਾੜੀ ਆ, ਨਿੱਕੇ ਬੱਚੇ ਆ, ਉਹ ਪਨੀਰੀ ਤਿਆਰ ਹੋਵੇ ਤੇ ਚੰਗੇ ਇਨਸਾਨ ਬਣਨ, ਚੰਗੇ ਪਲੇਅਰ ਬਣਨ, ਨਸ਼ਿਆਂ ਤੋਂ ਦੂਰ ਰਹਿਣ। ਇਹ ਸਾਡਾ ਸਭ ਤੋਂ ਵੱਡਾ ਉਪਰਾਲਾ। ਤਾਂ ਇਹ ਇਸੇ ਤਰ੍ਹਾਂ ਅਸੀਂ ਕਰਦੇ ਰਵਾਂਗੇ ਜਦੋਂ ਤੱਕ ਸਾਨੂੰ ਮਾਲਕ ਸਮੱਤ ਬਖਸ਼ੇਗਾ, ਤਾਕਤ ਬਖਸ਼ੇਗਾ। ਤੇ ਮੈਂ ਇਸ ਹੋਰ ਵੀ ਬੇਨਤੀ ਕਰਦਾ ਸਾਰੇ ਪਿੰਡਾਂ ਦੇ ਜਿਹੜੇ ਨਗਰ ਆ, ਆਪਦੇ ਪਿੰਡਾਂ ਦੇ ਵਿੱਚ ਛੋਟੇ ਮੋਟੇ ਜਿਹੜੇ ਮੇਲੇ ਆ ਜ਼ਰੂਰ ਕਰਾਇਆ ਕਰਨ, ਛੋਟੇ ਮੋਟੇ ਟੂਰਨਾਮੈਂਟ ਕਰਾਉਣ, ਚਾਹੇ ਉਹ ਐਥਲੈਟਿਕਸ ਦੇ ਕਰਾਉਣ, ਫੁੱਟਬਾਲ ਦੇ ਕਰਾਉਣ, ਵਾਲੀਬਾਲ ਦੇ ਕਰਾਉਣ, ਜਿਹਦੇ ਨਾਲ ਸਾਡੇ ਨਵੇਂ ਬੱਚੇ ਆ ਜਿਹੜੇ ਉਹ ਚੰਗੇ ਪਲੇਅਰ ਬਣ ਸਕਦੇ ਆ ਤੇ ਨਸ਼ਿਆਂ ਤੋਂ ਦੂਰ ਰਹਿ ਸਕਦੇ ਆ।
ਅਹ ਫੌਜੀ ਸਾਹਿਬ, ਅੱਜ ਅਸੀਂ ਤੁਹਾਡੇ ਨਾਲ ਜਿਹੜਾ ਅੱਜ ਮੇਲਾ ਸੀ ਇੱਥੇ ਕਿਹੜੇ ਪੀਰ ਦੀ ਜਗ੍ਹਾ ਸੀ ਮਾੜੀ ਉਹ ਸਾਡੇ ਨਾਲ ਸਾਂਝੀ ਕਰੋ ਜੀ।
ਹਾਂਜੀ ਹਾਂਜੀ, ਇਹ ਆਪਾਂ ਗੱਲ ਭੁੱਲ ਗਏ ਤਾਂ ਪਹਿਲਾਂ ਹੀ ਆਪਾਂ ਨਾਂ ਲੈਣਾ ਚਾਹੀਦਾ ਸੀ।
ਜੀ ਜੀ
ਇਹ ਬਾਬਾ ਅਜਲਾਮੀਂ ਸ਼ਾਹ ਪੀਰ ਜੀ, ਜੋ ਕਿ ਚੌਵੀਵਾਂ ਮੇਲਾ ਸੀ ਜਿਹੜਾ ਇਹ ਕਰਵਾ ਰਹੇ ਹਾਂ ਲਗਾਤਾਰ, ਤਾਂ ਬਹੁਤ ਹੀ ਵਧੀਆ ਸੁਚੱਜੇ ਦੇ ਢੰਗ ਨਾਲ ਸਾਡੀ ਸਾਰੀ ਕਮੇਟੀ ਜਿਹੜੀ ਕਰਾਉਂਦੀ ਆ।
ਹੂੰ
ਮੈਂ ਤਾਂ ਤਿੰਨ ਚਾਰ ਚਾਰ ਪੰਜ ਸਾਲ ਹੋ ਗਏ ਸ੍ਰੀ ਮੁਕਤਸਰ ਸਾਹਿਬ ਰਹਿਣਾ, ਨਗਰ ਮੇਰਾ ਇਹੀ ਆ, ਮੇਰਾ ਘਰ ਵੀ ਇੱਥੇ ਹੈਗਾ, ਪਰ ਸਾਡੇ ਪਿੰਡ ਦਾ ਬਹੁਤ ਵਡੱਪਣਾ ਜਿਹੜੇ ਇਹ ਮੈਨੂੰ ਜ਼ਿੰਮੇਵਾਰੀ ਸੌਂਪਦੇ ਹਰ ਸਾਲ ਟੂਰਨਾਮੈਂਟ ਦੀ, ਕਿਉਂਕਿ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ, ਅਹਿਮ ਹੁੰਦੀ ਆ।
ਹਾਂਜੀ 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 ਹਾਂਜੀ
ਤਾਂ ਮੈਂ ਵੀ ਕੋਸ਼ਿਸ਼ ਕਰਦਾ ਵੀ ਉਹਨਾਂ ਦੇ ਜੋ ਅਰਮਾਨ ਆ ਉਹਦੇ ਤੇ ਮੈਂ ਪੂਰਾ ਉਤਰ ਸਕਾਂ।
ਅਹ ਫੌਜੀ ਸਾਹਿਬ, ਕਿੰਨੇ ਟਾਈਮ ਤੋਂ ਜਿਹੜਾ ਮੇਲਾ ਇਹ ਲੱਗ ਰਿਹਾ ਤੇ ਅੱਜ ਕਿੰਨਾ ਟਾਈਮ ਹੋ ਗਿਆ ਜਿਹੜਾ ਲੱਗ?
ਹਾਂਜੀ, ਇਹ ਲਗਾਤਾਰ ਚੌਵੀ ਸਾਲ ਹੋ ਗਿਆ।
ਹੂੰ
ਤਾਂ ਮੈਂ ਇੱਕ ਹੋਰ ਵੀ ਗੱਲ ਦੱਸਣੀ ਚਾਹੁੰਦਾ, ਇਹ ਮੇਲਾ ਜਿਹੜਾ ਅਸੀਂ ਕਦੇ ਵੀ ਕਿਸੇ ਦੂਜੇ ਨਗਰ ਤੋਂ ਫੰਡ ਇਕੱਠਾ ਨਹੀਂ ਕੀਤਾ।
ਹੂੰ
ਕੁਝ ਪਤਵੰਤੇ ਸੱਜਣਾ ਜਿਵੇਂ ਮੈਂਬਰ ਸਰਪੰਚ ਜਾਂ ਨੰਬਰਦਾਰ ਪਰਿਵਾਰ ਚੱਕ ਰੋਈ ਵਾਲੇ ਤੋਂ ਜਾਂ ਹੋਰ ਪਤਵੰਤੇ ਸੱਜਣ ਆਪਦੇ ਤੌਰ ਤੇ ਖੁੱਲੇ ਤੌਰ ਤੇ ਸਾਨੂੰ ਜਿਹੜੀ ਉਹ ਸੇਵਾ ਦੇ ਕੇ ਜਾਂਦੇ।
ਧੰਨਵਾਦ ਜੀ। ਸੋ ਅੱਜ ਪਿੰਡ ਘੇਰੂ ਵਾਲੇ ਦੇ ਵਿੱਚ ਪਹੁੰਚੇ ਸੀਗੇ ਤਾਂ ਕਮੈਂਟਰ ਵੀਰ ਵੀ ਸਾਡੇ ਨਾਲ ਮੌਜੂਦ ਆ। ਕੱਲ ਦੀ ਅਪਡੇਟ ਕੀ ਆ ਮੇਲਿਆਂ ਦੀ, ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ। ਤਾਂ ਅੱਜ ਜਿਹੜੇ ਸਾਡੇ ਪਿੰਡ ਘੇਰੂ ਵਾਲੇ ਤੋਂ ਜਗਜੀਤ ਜੀ ਫੌਜੀ ਸਾਹਿਬ ਸਾਡੇ ਨਾਲ ਮੌਜੂਦ ਆ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਆ, ਮੇਲਾ ਜਿਹੜਾ ਚੌਵੀ ਸਾਲ ਤੋਂ ਲੱਗ ਰਿਹਾ ਹੈ, ਬੜੀ ਵਧੀਆ ਖੁਸ਼ੀ ਦੀ ਗੱਲ ਆ। ਬੜਾ ਵਧੀਆ ਇਹਨਾਂ ਨੇ ਮੈਸੇਜ ਦਿੱਤਾ ਹੈ ਕਿ ਪਿੰਡਾਂ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਛੋਟੇ-ਛੋਟੇ ਟੂਰਨਾਮੈਂਟ ਕਰਾਉਣੇ ਚਾਹੀਦੇ ਆ ਤਾਂ ਕਿ ਜਿਹੜੀ ਆਉਣ ਵਾਲੀ ਆਪਣੀ ਜਨਰੇਸ਼ਨ ਆ ਉਹਨਾਂ ਨੂੰ ਕੋਈ ਸਿਖਲਾਈ ਮਿਲ ਸਕੇ। ਤਾਂ ਕੈਮਰਾਮੈਨ ਸਤਪਾਲ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ, ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ। ਤਦ ਤੱਕ ਲਈ ਧੰਨਵਾਦ।
Delhi crime nationalnews, ਨਜ਼ਰ ਸਭ ਪਰ।